ਪਿਆਜ਼ ਤੇ ਹੋਰ ਸਬਜ਼ੀਆਂ ਜਿਹੜੇ ਲਗਾਤਾਰ ਰੇਟ ਵਧਦਾ ਜਾ ਰਿਹਾ ਕਿੰਨਾ ਕਾਲਾ ਪਰੇ ਜੀਤ ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ ਕੇਂਦਰ ਸਰਕਾਰ ਹੋਵੇ ਚਾਹ ਪੰਜਾਬ ਸਰਕਾਰ ਹੋਵੇ ਦੋਵੇਂ ਮਹਿੰਗਾਈ ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ ਪੂਰ ਟਮਾਟਰੇ ਲਾਓ ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ ਹੈ ਪਿਆਜ਼ ਹੈ ਉਹ 50-60 ਤੋਂ ਉੱਪਰ ਫਿਰ ਰਿਹਾ ਹੈ ਮਤਲਬ ਜੇ ਲਈਏ ਸੇਬ ਤੇ ਪਿਆਜ਼ ਜਦਾ ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ ਹੈ ਸੇਬ ਵੀ ਉਸੇ ਰੇਟ ਮਿਲ ਸਕਦਾ ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ ਸੇਬ ਦੀ ਤਾਂ ਨਹੀਂ ਤੋਂ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ ਸਰਕਾਰ ਕੁਝ ਵੀ ਨਹੀਂ ਕਰ ਰਹੀ ਹੁਣ ਪੈਟਰੋਲ ਵੀ ਵਧਾਤਾ ਬਿਜਲੀ ਵੀ ਵਧਾਤੀ ਡੀਜ਼ਲ ਵੀ ਵਧਾਤਾ ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ ਹੈ ਆਮ ਆਦਮੀ ਤੇ ਹੀ ਪੈਣਾ ਇਹਨਾਂ ਦੀਆਂ ਮੁਸ਼ਕਲਾਂ ਦਿਨ ਪਰ ਦਿਨ ਵੱਧ ਰਹੀਆਂ ਹਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ। ਤੇ ਪਿਆਜ਼ ਤੇ ਆਲਾ ਕਹਿੰਦੇ ਵੀ ਚਟਣੀ ਕੁਟ ਕੇ ਕੋਈ ਨਹੀਂ ਖਾ ਲਾਗੇ ਸਾਡੀ ਦਾ ਰੇਟ ਵੱਧ ਗਿਆ। ਪਹਿਲਾਂ 40 ਬਿਲਕੁਲ ਪਹਿਲੇ ਚਟਣੀ ਦਾ ਬਣ ਜਾਂਦੀ ਸੀ। ਬਿਲਨੇ ਤਾਂ ਚਟਣੀ ਦਾ ਬਣ ਜਾਂਦੀ ਸੀ। ਲੇਕਿਨ ਹੁਣ ਉਹ ਵੀ ਨਹੀਂ ਹੈ। ਹੁਣ ਤਾਂ ਸਮਝੋ ਨੂਨ ਮਿਰਚ ਨਾਲ ਹੀ ਖਾ ਰਿਹਾ ਹੈ ਗਰੀਬ ਆਦਮੀ। ਕਿਉਂਕਿ ਜਦੋਂ ਉਹ ਬਿਜਲੀ ਦੇ ਖਰਚੇ ਉੱਪਰ ਉਹ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ। ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ। ਕੋਈ ਨਹੀਂ ਰੋਕ ਰਿਹਾ। ਕਿਸੇ ਦਾ ਧਿਆਨ ਨਹੀਂ ਹੈ। ਹਨ ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ। ਕੋਈ ਇੱਧਰ ਇਹ ਪਿਆਜ਼ ਹਨ ਹੁਣ ਕਿੰਨੇ ਰੁਪਏ ਤੇ ਵਿਕ ਰਿਹਾ ਚੱਲ ਰਿਹਾ ਨਾਰਮਲੀ ਪਿਆਜ਼ ਜੀ 60 ਰੁਪਏ ਤੋਂ ਥੋਕ ਵਾਲੀ ਮੰਡੀ ਚ ਦੇਖੋ 10 20 ਰੁਪਏ ਜਿਹੜਾ ਰੇੜੀ ਤੇ ਲਾ ਰਿਹਾ ਉਹਨੇ ਵੀ ਘਮਾਉਣੇ ਨੇ ਤਾਂ ਸਮਝੋ ਰਾਮਨਾਥ 80 ਰੁਪਏ 170 ਪਹੁੰਚਿਆ ਹੋਇਆ ਕੀ ਲੱਗਦਾ ਹੋਰ ਰੇਟ ਵਧੂ ਜਿੰਨੇ ਪਹਿਲਾਂ 100 ਤੋਂ ਉਪਾਰ ਹੋ ਗਿਆ ਸੀ ਪਿਆਜ਼ ਬਿਲਕੁਲ ਉਮੀਦ ਹੋਈ ਹੈ ਸਾਰੀਆਂ ਚੀਜ਼ਾਂ ਦਾ ਰੇਟ ਵਧ ਰਿਹਾ ਜੀ ਇਕੱਲੇ ਪਿਆਜ਼ ਦਾ ਨਾ ਕਹੋ ਨਾ ਗੋਭੀ ਵੀ ਬਹੁਤ ਮਹਿੰਗੀ ਜਿਹੜੇ ਹਰੇ ਮਟਰ ਨੇ ਉਹ 200 ਰੁਪਏ ਕਿਲੋ ਦੇ ਜਿਹੜੇ ਪਹੁੰਚੇ ਹੋਏ ਨੇ ਦੇਖੋ ਕਮਾਲ ਦੀ ਗੱਲ ਹੈ ਤੇ ਗੋਭੀ ਹੈ ਉਹ ਵੀ 90 ਰੁਪਏ 70 ਦੇ ਰੇੜੇ ਪਹੁੰਚੀ ਹੋਈ ਹੈ ਸਾਰੀ ਸਿੱਧੀ ਮਹਿੰਗੀ ਹੋ ਗਈ ਜੀ ਕੋਈ ਚੀਜ਼ ਖਾਣ ਵਾਲੀ ਨਹੀਂ ਕੋਈ ਦਾਲਾ ਖਾਣ ਵਾਲੀ ਨਹੀਂ ਕਿ ਕੋਈ ਸਬਜ਼ੀ ਖਾਣ ਵਾਲੀ ਨਹੀਂ ਇਹ ਲੱਗਦਾ ਫਿਰ ਗਰੀਬ ਤਾਂ ਵਿਚਾਰਾ ਕਰੂ ਕੀ ਅਮੀਰ ਤਾਂ ਚਲੋ ਖਾਲੂਆ ਗਰੀਬ ਤਾਂ ਜੀ ਦੇਖੋ ਭਗਵਾਨ ਨਾ ਨਹੀਂ ਦੇਖ ਸਕਦਾ ਹੁੰਦਾ ਉਹੀ ਉਹ ਦੇਖ ਰਿਹਾ ਹੈ ਹਨਾ ਉਹਨ ਜੇ ਪਰਮਾਤਮਾ ਹੀ ਕੁਝ ਕਰ ਦੋਵੇ ਤਾਂ ਵਧੀਆ ਜੀ ਜੀ ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਪੜੂਗਾ ਬਾਹਰ ਤਾਂ ਦਿਖ ਰਿਹਾ ਉਹ 17 80 ਰੁਪਏ ਦੇ ਅੱਛਾ ਤਾਂ ਇਹ ਬਹੁਤ ਬਸ ਸਕਦਾ ਪਿਆਰ ਕਿੰਨਾ ਕਾਰ ਨੂੰ ਕੀ ਹੈ ਕਿਉਂ ਬਦਰ ਪਿਛੋ ਫਸਲ ਘਟਾ ਇਸ ਵਰਗ ਦੇ ਨੇ ਜੀ ਫਸਲ ਬਰਬਾਦ ਵੀ ਕੁਝ ਤੋਂ ਜ਼ਿਆਦਾ ਹੋ ਗਈ ਕਿੰਨੇ ਨੇ ਜੀ ਬਾਰਸ਼ ਕਰ ਅੰਬਾਰਸ਼ ਕਰਕੇ ਹਾਂ ਜੀ ਪਿਆਜ ਕਿੱਥੋਂ ਆ ਰਹੇ ਇਹ ਆਪਾਂ ਐਮਪੀ ਬਦਨਾਵਰ ਤੋਂ ਆ ਰਹੇ ਜੀ ਕਿੰਨੇ ਨੇ ਪਿਆਜ ਹਾਂ ਜੀ ਦੂਸਰੀ ਬਾਰਸ਼ ਤਾਂ ਕਾਫੀ ਆ ਉਪਰ ਬਸ ਸਰ ਕੁੜੀ ਰਹੀਆਂ ਜੀ ਕਿੰਨੇ ਨੇ ਜੀ ਪਿਆਜ ਬਹੁਤ ਖਰਾਬ ਹੋ ਗਿਆ ਫਸਲ ਬਹੁਤ ਖਰਾਬ ਹੋਈ ਇਸ ਵਰਗ ਦੇ ਦੀ ਇਹ ਲੱਗਦਾ ਹੁਣ ਆਹ ਟਾਈਮ ਤੇ ਕਿੰਨਾ ਦਾ ਹੋ ਸਕਦਾ ਆਹ ਕਹਿੰਦੇ ਨੇ ਤੀਜੀ ਹੋ ਸਕਦੀ ਹੈ ਪਿਆਜ ਦੀ ਕਿੰਨੇ ਦਾ ਬਸ ਇਹ ਹੋਆ 70 ਸੀ 50 ਹੁੰਦਾ ਪਿਆਜ ਦੀ ਹਾਂ ਜੀ ਤੋ ਮਲਟੀ ਵਿੱਚ ਹਰੀਕ ਜਿਹੜੀ ਚੀਜ਼ ਆ ਆਸਮਾਨ ਤੋਂ ਚੜੀ ਆ ਤੇ ਪਿਆਜ਼ ਦਾ रेट ਨੂੰ ਲਗਾਤਾਰ ਵਧਿਆ ਕਿੰਨਾ ਕੁ ਹਾਸੇ ਪੈ ਰਿਹਾ ਪਿਆਜ਼ ਦਾ ਜਿਹੜਾ ਅਸਰ ਹੈਗਾ ਪਿੱਛੋਂ ਫਸਲ ਹੀ ਘਟ ਹੈ ਔਰ ਕੁਝ ਬਰਸਾਤਾ ਕਰਕੇ ਮਾਲ ਘਟ ਆ ਰਿਹਾ ਇਸ ਕਰਕੇ ਪਿਆਜ਼ ਮਾਰਕੀਟ ਚ ਤੇਜ਼ ਚੱਲ ਰਿਹਾ ਐਥੇ ਕਹਿੰਦਾ ਅੱਜ ਦੀ ਕਹਾਣੀ ਤੋਂ ਲੈ ਕੇ 60 ਜੀ ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ 60 ਤੱਕ ਜਾ ਸਕਦਾ ਹੈ ਮਾਰਕੀਟ ਵਿੱਚੋਂ ਹੈਗੀਆ ਤੇਜ਼ ਵਾਰਸਾ ਕਰਕੇ ਪਿਆ ਜਾਏਗਾ ਘਟ ਉਹ ਮਾਲ ਆਦੀ ਆਵਾਜਈ ਕਟ ਹੋ ਰਹੀ ਹੈ ਔਰ ਖਰੀਦ ਜਿਆਦਾ ਹੋ ਰਹੀ ਹੈ ਮਾਰਕੀਟ ਦੀ ਡਿਮਾਂਡ ਜਿਆਦਾ ਹੈ ਇਸ ਦੀ ਤੁਸੀਂ ਬੋਚਦੇ ਨਾ ਲੋਕਾਂ ਕਹਿੰਦੇ ਉਹਨੂੰ ਪਹਿਲਾਂ ਤਾਂ 30 ਰੁਪਏ تھے ਤੁਸੀਂ ਹੁਣ ਇਹਨਾਂ ਰੇਟ ਦਾ ਇਹ ਸਬਜ਼ੀ ਦਾ ਉਹਨੇ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ ਲੱਗਦਾ ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈ ਹਰੇਕ ਸਬਜ਼ੀ ਦਾ ਰੇਟ ਹਰ ਇੱਕ ਸਬਜ਼ੀ ਕੁਛ ਸਮਾਰਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ ਕੁਝ ਲੋਕ ਅੱਜ ਕੱਲ੍ਹ ਜੀਰੀਆਂ ਦੇ ਚਾਵਾਂ ਜਿਆਦਾ ਨੇ ਸਬਜ਼ੀਆਂ ਵਾਈ ਜਾਂਦੇ ਨੇ ਜੀਰੀਆਂ ਲਈ ਜਾਂਦੇ ਨੇ ਸਬਜ਼ੀ ਆਇਆ ਨਹੀਂ ਉਹ ਸਬਜ਼ੀਆਂ ਨੂੰ ਚੜੀ ਜਾਂਦੀਆਂ ਨੇ ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਘੱਟ ਨੇ ਥੋੜੀਆਂ ਆਉਂਦੀਆਂ ਨੇ ਖਾਨ ਵਾਲੇ ਜਿਆਦਾ ਹੁੰਦੇ ਨੇ ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਤੇਜ਼ੀ ਹੋ ਰਹਿਣੀ ਹੈ ਪਿਆਸ ਜਿਹੜੀ ਪਹਾੜੀ ਸਬਜ਼ੀਆਂ ਨੇ ਉਸੇ ਕਾਹਦਾ ਕੰਮ ਕਰਦਾ ਸਬਜੀ ਦਾ ਕੀ ਕਿੰਨੇ ਕੁ ਰੇਟ ਵੱਦਗੇ ਸਬਜੀ ਦੇ ਜਿਆਦਾ ਰੇਟ ਮੀਂਹ ਬਰਸ਼ਾ ਨੇ ਸਬਜੀ ਆਂਦੀ ਹੈ ਏਕੇ ਮਹਿੰਗੀ ਹੈ ਕਿਆਜ਼ ਦਾ ਕੀ ਰੇਟ ਹੋ ਗਿਆ ਹੁਣ ਕਿੰਨਾ ਵਿਕ ਰਿਹਾ ਹੁਣ ਤਾਂ 60 ਰੁਪਏ ਵਿਕ ਰਿਹਾ ਟੱਕੇ ਤੇ ਕੀ ਲਗਦਾ ਹੁਣ ਵਾਲੇ ਟਾਈਮ ਤੋਂ ਕਿੰਨਾ ਰਸਾ ਕੁਝ ਹੀ ਹੋਦਾ ਜੀ ਸਭ ਹੀ ਹੋਦਾ ਜੀ ਅਸੀਂ ਹੋ ਗਏ ਰੇਡ ਆਉਂਦੇ ਆ ਜੀ ਜਾਨੀ ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਦੇ ਹੋਣਗੇ ਕੁਝ ਰੇਟ ਜਿਆਦੇ ਲਾ ਦੇ ਹਾਂ ਬੋਲਦਾ ਗਾਰੇ ਕੀ ਬੋਲਦਾ ਕੇ ਤੁਸੀਂ ਮੈਂ ਲਾਇਆ ਮੰਡੀ ਆ ਕੇ ਪਹਿਲਾਂ ਪਤਾ ਕਰੋ ਮੈਂ ਗਾਈ ਮਹਿੰਗਾ ਹੋ ਤਾ ਹੋਰ ਸਬਜ਼ੀਆਂ ਦੇ ਕੀ ਰੇਟ ਜਿਵੇਂ ਗੋਪੀ ਹੋਵੇ ਮਟਰ ਹੋਵੇ ਟਮਾਟਰ ਹੋਵੇ ਗੋਭੀ 70 ਸੀ ਵਿਗਰੀ ਐ ਪਛਾਣ ਨਹੀਂ ਸਾਰੇ ਤੇ ਇਹ ਨੇ ਬੇ ਕਦੂ ਮੰਦਾ ਗੱਲਾਂ ਈ ਲੱਗਦਾ ਤੁਹਾਡੀ ਰੋਜੀ ਰੋਟੀ ਦੀ ਪਰਤ ਮੈਂ ਕਿਉਂ ਪਰਤ ਮਰ ਘਟਾਉਦਾ ਹਾਂ ਸੋਜੀ ਨੂੰ ਜੇ ਸਮਝੀਂ ਸਾਜੀ ਮਹਿੰਗੀ ਹੈ ਹੰਦਾ ਹੈ ਨਹੀਂ ਹੈ ਹਰੇ ਕੋਈ ਸਮਝਦਾ ਬੰਦਾ ਬਸ ਜਾਏਗਾ ਅਜੇ ਵਿਗਦੀ ਨਹੀਂ ਉੱਥੇ ਲਿਆਓ